ਅ, ਕੀ ਨਾਮ ਹੈ ਸਰ?
ਮੇਰਾ ਨਾਮ ਪੰਕਜ ਰਾਣਾ।
ਅ, ਸਰ ਅ, ਕਿਹੜੀ ਜੋਬ ਤੇ ਹੋ ਤੁਸੀਂ?
ਮੈਂ ਸਫਾਈ ਫਾਇਰ ਅਫਸਰ ਜਿਹੜਾ ਹੈ ਬਤੌਰ ਆਪਣੀ ਸੇਵਾਵਾਂ ਸੰਗਰੂਰ ਫਾਇਰ ਸਟੇਸ਼ਨ ਤੇ ਨਿਭਾ ਰਿਹਾ। ਇਹ ਮਹਿੰਦਰਾ ਏਜੰਸੀ ਹੈ ਜੀ ਮਹਿਲਾ ਰੋਡ ਤੇ ਜੀ, ਇਹਦੀ ਬੇਸਮੈਂਟ 'ਚ ਅੱਗ ਲੱਗੀ ਹੋਈ ਸੀ ਜੀ ਤੇ ਅ, ਉਹਨੂੰ ਜਿਹੜਾ ਹੈ ਬੁਝਾਇਆ ਗਿਆ ਜੀ।
ਤੁਹਾਨੂੰ ਕਿੱਦਾਂ, ਮਤਲਬ ਕਿੱਦਾਂ ਫੋਨ ਕੀਤਾ ਗਿਆ, ਜਦੋਂ ਤੁਸੀਂ ਆ ਕੇ ਦੇਖਿਆ ਕਿੱਦਾਂ ਦੇ ਹਾਲਾਤ ਸੀ?
ਅ, ਸਾਨੂੰ ਤਿੰਨ ਵੱਜ ਕੇ ਚਾਰ ਮਿੰਟ ਤੇ ਸੂਚਨਾ ਮਿਲੀ ਕਿ ਵੀ ਮਹਿੰਦਰਾ ਏਜੰਸੀ ਜੇ ਹੈ ਉਧਰ ਅੱਗ ਲੱਗੀ ਹੋਈ ਹੈ। ਮੈਂ ਤੇ ਮੇਰੀ ਟੀਮ ਅ, ਦਫ਼ਤਰ ਵੱਲੋਂ ਇੱਕ ਫਾਇਰ ਟੈਂਡਰ ਦੀ ਟਰਨ ਆਊਟ ਕੀਤੀ ਗਈ। ਇੱਕ ਫਾਇਰ ਟੈਂਡਰ ਸਾਡਾ ਸਿਧਾਣਾ ਸਾਹਿਬ ਗੁਰਦੁਆਰੇ ਦੇ ਕੋਲ ਖੜਾ ਹੈ ਜੀ, ਇੱਕ ਟਰਨ ਆਊਟ ਉਧਰੋਂ ਕੀਤੀ ਗਈ ਜੀ। ਇੱਕ ਜਿਹੜਾ ਇਹ ਅਸੀਂ ਹਾੜੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਇੱਕ ਫਾਇਰ ਟੈਂਡਰ ਅਸੀਂ ਭਵਾਨੀਗੜ੍ਹ ਤੈਨਾਤ ਕੀਤਾ ਹੈ ਜੀ, ਉਹ ਉਹਦੀ ਟਰਨ ਆਊਟ ਕੀਤੀ ਗਈ ਜੀ ਤੇ ਤਿੰਨ ਗੱਡੀਆਂ ਨਾਲ ਜਿਹੜੀ ਹੈ ਇਹ ਅੱਗ ਬੁਝਾਈ ਗਈ। ਜਦ ਅਸੀਂ ਮੌਕੇ ਤੇ ਆਏ ਥੇ ਤਾਂ ਜਿਹੜਾ ਹੈ ਉਹ ਬੇਸਮੈਂਟ ਤੋਂ ਧੂੰਆਂ ਨਿਕਲ ਰਿਹਾ ਸੀ ਜੀ, ਲਪਟਾਂ ਨਿਕਲ ਰਹੀਆਂ ਸੀ ਜੀ। ਉਹਨਾਂ ਨੂੰ ਕੰਟਰੋਲ ਕਰਕੇ ਹੁਣ ਅੱਗ ਜਿਹੜੀ ਹੈ ਉਹ ਮੁਕੰਮਲ ਕੰਟਰੋਲ ਹੈ।
ਅ, ਜਿਹੜੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਫਾਇਰ ਵੱਲੋਂ ਕਿ ਮਹਿੰਦਰਾ ਦੇ ਵਿੱਚ ਜਿਹੜੀ ਏਜੰਸੀ ਦੇ ਵਿੱਚ ਆਪਾਂ ਖੜ੍ਹੇ ਹਾਂ, ਪੂਰੀਆਂ ਨੇ?
ਅ, ਦੇਖੋ ਜੀ, ਅ, ਜਿਹੜੀ ਜੀ ਐਨ ਓ ਸੀ ਦੀ ਗੱਲ ਹੈ, ਉਹ ਜਿਹੜਾ ਹੈ ਉਹ ਦਫ਼ਤਰੀ ਰਿਕਾਰਡ ਚੈੱਕ ਕਰਕੇ ਹੀ ਪਤਾ ਲੱਗੂ ਕਿ ਇਹਨਾਂ ਦੇ ਕੋਲ ਐਨ ਓ ਸੀ ਹੈਗੀ ਫਾਇਰ ਦੀ ਕਿ ਨਹੀਂ ਹੈਗੀ ਜੀ। ਤੇ ਉਹ ਆਪਾਂ ਦੇਖੀਏ ਤਾਂ ਇਹਨਾਂ ਦੇ ਕੋਲ ਜਿਹੜਾ ਹੈ ਇਸ ਟਾਈਮ ਜਿਹੜਾ ਹੈ ਹਾਈਡਰੈਂਟ ਸਿਸਟਮ ਜਿਹੜਾ ਹੈ ਉਹ ਬਾਹਰ ਨਹੀਂ ਥਾ ਜੀ।
ਸਹੀ ਪਾਇਆ ਗਿਆ ਕਿ ਗਲਤ ਪਾਇਆ ਗਿਆ?
ਅ, ਨਹੀਂ ਪਾਇਆ ਗਿਆ ਜੀ, ਹੈ ਹੀ ਇਹਨਾਂ।
ਨਹੀਂ ਪਾਇਆ ਗਿਆ। ਮਤਲਬ ਤੁਸੀਂ ਮੰਨਦੇ ਹੋ ਵੀ ਇਹਨਾਂ ਦੀ ਕਿਤੇ ਨਾ ਕਿਤੇ ਅ, ਗਲਤੀ ਹੈ ਤਾਂ ਕਰਕੇ?
ਅ, ਗਲਤੀ ਅ, ਐ ਅਣਗਹਿਲੀ ਲ- ਲਗਾ ਲਓ ਜੀ ਵੀ ਹਾਂ ਨ- ਨਹੀਂ ਅਗਰ ਸਿਸਟਮ ਲਗਾ ਹੁਆ ਹੈ ਜੀ ਉਹੀ ਹੈ।
ਅਗਰ ਲੱਗਿਆ ਹੁੰਦਾ ਤਾਂ ਸਾਰਾ ਕੁਝ
ਤਾਂ ਕੁਛ ਹੱਦ ਤੱਕ ਬਚਾਅ ਰਹਿ ਰਹਿ ਜਾਣਾ ਤਾ ਜੀ।
ਸਰ, ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਤੁਹਾਡੇ?
ਇਹ ਨੁਕਸਾਨ ਦਾ ਤਾਂ ਮੈਂ ਅੰਦਾਜ਼ਾ ਨਹੀਂ ਲਗਾ ਸਕਦਾ ਜੀ।
ਹੁਣ ਤੁਹਾਡੀ ਅਗਲੀ ਕਾਰਵਾਈ ਕੀ ਰਹੇਗੀ?
ਅ, ਬਸ ਜੀ ਅ- ਹੁਣ ਅੱਗ ਮੁਕੰਮਲ ਕੰਟਰੋਲ ਹੈ ਜੀ, ਫਾਇਰ ਟੈਂਡਰ ਵਾਪਸ ਫਾਇਰ ਅ, ਸਟੇਸ਼ਨ ਭੇਜ ਤੇ ਜੀ।
ਅ, ਅਗਰ ਇਹਨਾਂ ਦੇ ਜਿਹੜੇ ਤੁਸੀਂ ਕਹਿੰਦੇ ਐਨ ਓ ਸੀ ਨਹੀਂ ਪਾਇਆ ਜਾਂਦਾ ਤਾਂ ਕੀ ਕਾਰਵਾਈ?
ਇਹ ਦਫ਼ਤਰੀ ਉਹ ਜਿਹੜੀ ਕਾਰਵਾਈ ਹੋਊ ਜੀ ਉਹ ਕਰਾਂਗੇ।
ਐਕਚੁਅਲੀ ਮੈਂ ਥੋੜ੍ਹਾ ਪਾਤੜਾਂ ਗਿਆ ਸੀਗਾ, ਉਹਨਾਂ ਸੁਨੇਹਾ ਆਇਆ ਸੀਗਾ ਕਿ ਇਸ ਤਰ੍ਹਾਂ ਅੱਗ ਲੱਗ ਗਈ ਹੈਗੀ। ਉਹ ਸਾਰਾ ਸਟਾਫ ਲੱਗਿਆ ਸੀ, ਕੰਮ 'ਤੇ ਲੱਗਿਆ ਸੀਗਾ, ਫਾਇਰ ਬ੍ਰਿਗੇਡ ਵੀ ਆ ਗਏ ਸੀਗੇ। ਉਹਨਾਂ ਦੀ ਇਹਨਾਂ ਦੀ ਕਿਰਪਾ ਕਰਕੇ ਬਚਾਅ ਰਹਿ ਗਿਆ।
ਅ, ਕੀ ਕਾਰਨ ਦੱਸਿਆ ਜਾ ਰਿਹਾ ਵੀ ਅੱਗ ਕਿਸ ਤਰੀਕੇ ਨਾਲ ਲੱਗੀ?
ਕੋਈ ਕਹਿੰਦੇ ਸ਼ੋਰਟ ਸਰਕਟ ਹੋ ਗਿਆ ਸੀ ਥੱਲੇ, ਦੋ ਮੁੰਡੇ ਨੀਚੇ ਕੰਮ ਕਰ ਰਹੇ ਸੀਗੇ, ਉਹ ਮੁੰਡੇ ਆ ਕੇ ਬਚਾਅ ਹੋ ਗਿਆ।
ਅ, ਜਿਹੜਾ ਫਾਇਰ ਸਿਸਟਮ ਲੱਗਿਆ ਹੋਇਆ ਫਾਇਰ ਇਹਦੇ ਅੰਦਰ, ਬੇਸਮੈਂਟ ਦੇ ਅੰਦਰ?
ਸਰ, ਮੈਨੂੰ ਇਸ ਬਾਰੇ ਨਹੀਂ ਪਤਾ ਹੈਗਾ, ਮੈਂ ਤਾਂ ਸੇਲ, ਮੇਰਾ ਕੰਮ ਸੇਲ ਦਾ ਹੈਗਾ, ਮੈਨੂੰ ਨਹੀਂ ਪਤਾ ਕੀ ਹੁੰਦਾ ਹੈਗਾ।
ਅ, ਕਿੰਨੀਆਂ ਕੁ ਗੱਡੀਆਂ ਦਾ ਨੁਕਸਾਨ ਹੋਇਆ ਅੰਕਲ?
ਸਰ, ਇਹ ਤਾਂ ਐਸਟੀਮੇਟ ਲਗਾ ਰਹੇ ਜੀ, ਬਣਾ ਰਹੇ, ਲਿਸਟ ਬਣਾ ਰਿਹਾ ਹੈਗਾ।
ਅੰਦਾਜ਼ਾ ਜਾਂ ਕੁਛ ਮੋਟਾ ਮੋਟਾ ਜਿਹਾ?
ਹੈਗੇ ਆ ਸੱਤ ਅੱਠ ਘੰਟੇ ਨੁਕਸਾਨ ਤਾਂ ਹੈਗਾ ਹੀ ਹੈ।
ਅ, ਜਿਵੇਂ ਕਿ ਦੱਸਿਆ ਜਾ ਰਿਹਾ ਕਿ ਸਬ ਫਾਇਰ ਅਫਸਰ ਸਾਹਿਬ ਵੱਲੋਂ ਦੱਸਿਆ ਗਿਆ ਕਿ ਨੋਰਮਸ ਪੂਰੇ ਨਹੀਂ ਹੈ ਤੁਹਾਡੇ।
ਐਸਟੀਮੇਟ ਹੈ। ਸਰ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਐਨ ਓ ਸੀ ਵਗੈਰਾ ਵਗੈਰਾ ਪਤਾ ਤੁਹਾਨੂੰ?
ਸਰ, ਐਕਚੁਅਲੀ ਨਹੀਂ ਪਤਾ ਮੈਨੂੰ ਇਸ ਬਾਰੇ।